ਤੇ ਸਾਧ ਸੰਗਤ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਿੱਲੀ ਚਾਂਦਨੀ ਚੌਂਕ ਵਿੱਚ ਜਦੋਂ ਆਪਣਾ ਸੀਸ ਭੇਟਾ ਕਰਦੇ ਨੇ, ਇਤਿਹਾਸ ਬਹੁਤ ਲੰਮੇਰਾ ਹੈ। ਸੀਸ ਭੇਟਾ ਕਰਨ ਵਾਸਤੇ ਜਾਂਦੇ ਨੇ ਤੇ ਭਾਈ ਜੈਤਾ ਉਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਿੱਲੀ ਚਾਂਦਨੀ ਚੌਂਕ ਤੋਂ ਸੀਸ ਲੈ ਕੇ ਆਉਂਦਾ ਹੈ। ਰੰਗਰੇਟਾ ਗੁਰੂ ਕਾ ਬੇਟਾ। ਸੀਸ ਲਿਆਉਣ ਦੇ ਵਿੱਚ ਰਸਤਾ ਬਹੁਤ ਲੰਮਾ ਹੈ, ਕੱਲਾ ਕਹਿ ਦੇਣਾ ਸੌਖਾ ਹੈ ਵੀ ਦਿੱਲੀਓਂ ਸੀਸ ਚੱਕਿਆ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਗਿਆ। ਆਖੋ ਸਤਿਨਾਮ। ਕੋਸ਼ਿਸ਼ ਕਰੀਦੀ ਹੈ ਵੀ ਇਤਿਹਾਸ ਵਿੱਚ ਆਪਾਂ ਝਾਤੀ ਮਾਰੀਏ ਵੀ ਸ਼ੁਕਰਾਨਾ ਕਰਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਅਦ ਹੋਰ ਕੌਣ ਸਿਖਾ ਸਕਦਾ। ਦਿੱਲੀ ਤੋਂ ਸੀਸ ਚੱਕ ਕੇ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਣ ਤੇ ਬਹੁਤ ਲੰਮਾ ਸਮਾਂ ਲੱਗਿਆ। ਪੈਦਲ ਯਾਤਰਾ ਕੀਤੀ ਹੈ, ਕਈ ਤਰ੍ਹਾਂ ਦੇ ਦੁੱਖ ਵੀ ਝੱਲੇ ਨੇ ਭਾਈ ਜੈਤੇ ਨੇ। ਤੇ ਸਾਧ ਸੰਗਤ, ਰਾਤ ਭਾਈ ਜੈਤੇ ਨੂੰ ਜਦੋਂ ਪਈ ਤੇ ਮਨ ਵਿੱਚ ਆਇਆ ਵੀ ਜੈਤਿਆ ਭੁੱਖ ਲੱਗੀ ਹੈ, ਭੁੱਖ ਸਹਾਰ ਸਕਦਾ, ਪਰ ਜੇ ਕੋਈ ਉਪਰਾਲਾ ਹੋ ਜੇ ਤੇ ਪ੍ਰਸ਼ਾਦਾ ਮਿਲ ਸਕਦਾ। ਦਿੱਲੀ ਦੇ ਵਿੱਚ ਇੱਕ ਸਿੱਖ ਰਹਿੰਦਾ, ਧੋਬੀ ਦਾ ਕੰਮ ਕਰਦਾ, ਰੋਜ਼ ਯਾਦ ਕਰਦਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ। ਭਾਈ ਜੈਤੇ ਨੇ ਸੀਸ ਵਲੇਟਿਆ ਸੋਹਣੇ ਕੱਪੜੇ ਦੇ ਅੰਦਰ, ਰੁਮਾਲੇ ਵਿੱਚ, ਬੜੇ ਸਤਿਕਾਰ ਦੇ ਨਾਲ ਆਪਣੀ ਸੀਸ ਤੇ ਸਜਾ ਕੇ ਨਾਲੇ ਵੈਰਾਗ ਦੇ ਸ਼ਬਦ ਪੜ੍ਹਦਾ ਜਾਂਦਾ, ਮਾਲਕਾ ਧੰਨ ਭਾਗ ਨੇ ਮੈਨੂੰ ਸੇਵਾ ਬਖਸ਼ੀ ਹੈ, ਪਰ ਨਾਲ ਵੈਰਾਗ ਵੀ ਇਹ ਵੀ ਅੱਜ ਸੀਸ ਭੇਟਾ ਕੀਤਾ। ਆਖੋ ਸਤਿਨਾਮ। ਦਿੱਲੀ ਦੀਆਂ ਗਲੀਆਂ ਵਿੱਚ ਲੰਘਿਆ, ਰਾਤ ਬਾਰਾਂ ਇੱਕ ਦਾ ਹਨੇਰਾ ਤੇ ਸਾਧ ਸੰਗਤ ਇੱਕ ਘਰ ਦਾ ਦਰਵਾਜ਼ਾ ਖੜਕਾਇਆ। ਉਹ ਘਰ ਕਿਹਦਾ ਸੀ? ਉਸ ਧੋਬੀ ਦਾ। ਆਖੋ ਸਤਿਨਾਮ। ਘਰ ਦਾ ਦਰਵਾਜ਼ਾ ਖੜਕਾਇਆ, ਅੰਦਰੋਂ ਆਵਾਜ਼ ਆਈ, ਕੌਣ? ਕਹਿਣ ਲੱਗਾ ਮੈਂ ਗੁਰੂ ਦਾ ਸਿੱਖ ਹਾਂ। ਜਦੋਂ ਅੰਦਰ ਆਵਾਜ਼ ਗਈ ਤੇ ਉਸ ਧੋਬੀ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹ ਕੇ ਸਿੱਖ ਨੂੰ ਅੰਦਰ ਲੈ ਗਿਆ, ਬਿਠਾਇਆ, ਸੇਵਾ ਕੀਤੀ, ਪ੍ਰਸ਼ਾਦਾ ਪਾਣੀ ਛਕਾਉਣ ਲੱਗਿਆ। ਤੇ ਭਾਈ ਜੈਤੇ ਨੇ ਆਖਿਆ ਪਹਿਲਾਂ ਇੱਕ ਕੰਮ ਕਰ। ਕਹਿਣ ਲੱਗਾ ਕੀ? ਕਹਿਣ ਲੱਗਾ ਇੱਕ ਸੋਹਣਾ ਮੰਜਾ ਸਜਾ ਦੇ, ਉੱਤੇ ਸੋਹਣੀ ਚਾਦਰ ਵਿਛਾ ਦੇ, ਤੇ ਆ ਜਿਹੜਾ ਮੇਰੇ ਹੱਥ ਵਿੱਚ ਨਾ ਦੱਸਿਆ ਨਹੀਂ ਵੀ ਸੀਸ ਹੈ। ਕਹਿਣ ਲੱਗਾ ਗੁਰੂ ਦੀ ਕੋਈ ਭੇਟਾ ਹੈ, ਬਖਸ਼ਿਸ਼ ਹੈ, ਮੈਂ ਇਹਦੇ ਉੱਤੇ ਸਜਾ ਕੇ ਰੱਖਣਾ ਚਾਹੁੰਦਾ ਤੇ ਆਪਾਂ ਥੱਲੇ ਬੈਠਾਂਗੇ। ਆਖੋ ਸਤਿਨਾਮ। ਉਹ ਸੀਸ ਜਿਹੜਾ ਰੁਮਾਲੇ ਵਿੱਚ ਸਜਾਇਆ ਸੀ, ਉਸ ਸੀਸ ਨੂੰ ਮੰਜੇ ਤੇ ਸੋਹਣੀ ਵਿਛਾਈ ਕਰਕੇ ਰੱਖ ਦਿੱਤਾ। ਧੋਬੀ ਵੀ ਥੱਲੇ ਬਹਿ ਗਿਆ ਤੇ ਭਾਈ ਜੈਤਾ ਵੀ ਥੱਲੇ ਬਹਿ ਗਿਆ। ਆਖੋ ਸਤਿਨਾਮ। ਅੱਜ ਥੱਲੇ ਬੈਠਣ ਤੋਂ ਬਹੁਤ ਸਾਨੂੰ ਗੁਰੇਜ਼ ਹੈ, ਬਹੁਤ ਜ਼ਿਆਦਾ ਅਲਰਜੀ ਇਸ ਗੱਲ ਨਾਲ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਥੱਲੇ ਬਹਿਣਾ। ਸਤ ਸੰਗਤ ਸੰਗਤ ਬਖਸ਼ੀ ਸੀ ਮਹਾਰਾਜ ਨੇ। ਹਾਂ, ਕੋਈ ਜ਼ਿਆਦਾ ਮਜਬੂਰ ਹੈ, ਜਿਹਦੇ ਹੱਥ ਪ੍ਰਾਣ ਲੱਤਾਂ ਕੰਮ ਨਹੀਂ ਕਰਦੀਆਂ, ਉਹ ਬਾਹਰ ਮੇਜ਼ ਤੇ ਜਾਂ ਕੁਰਸੀ ਤੇ ਬੈਠ ਸਕੇ। ਪਰ ਹੁਣ ਤਾਂ ਰਿਵਾਜ ਬਣ ਗਿਆ ਹੈ ਵੀ ਇੱਕ ਬਜ਼ੁਰਗ ਨੱਬੇ ਸਾਲ ਦਾ, ਉਹ ਕੁਰਸੀ ਤੇ ਬੈਠਾ ਤੇ ਨਾਲ ਚਾਲੀ ਸਾਲ ਦਾ ਆ ਕੇ ਵੀ ਬਰਾਬਰ ਹੀ ਬਹਿ ਜਾਂਦਾ। ਆਖੋ ਸਤਿਨਾਮ। ਇਹ ਸਤਿਕਾਰ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸਾਧ ਸੰਗਤ, ਮੰਜੇ ਤੇ ਸੀਸ ਸਜਾਇਆ ਰੁਮਾਲੇ ਵਿੱਚ, ਥੱਲੇ ਬਹਿ ਕੇ ਨੇ ਬਾਣੀ ਪੜ੍ਹੀ ਹੈ ਤੇ ਉਹ ਧੋਬੀ ਗੱਲਾਂ ਕਰਨ ਲੱਗ ਗਿਆ। ਕਹਿਣ ਲੱਗਾ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਤੂੰ ਸਿੱਖ ਹੈ, ਮੈਂ ਇਹਨੂੰ ਰੋਜ਼ ਚੇਤੇ ਕਰਦਾ, ਪਰ ਤੁਸੀਂ ਤਾਂ ਕਹਿੰਦੇ ਹੋ ਵੀ ਮਹਾਰਾਜ ਦਰਸ਼ਨ ਦਿੰਦੇ ਨੇ, ਮੇਰੇ ਘਰ ਤਾਂ ਅੱਜ ਤੱਕ ਨਹੀਂ ਆਏ। ਆਖੋ ਸਤਿਨਾਮ। ਜਦੋਂ ਇੰਨੇ ਬਚਨ ਉਸ ਧੋਬੀ ਨੇ ਕੀਤੇ ਨਾ, ਭਾਈ ਜੈਤੇ ਦੇ ਅੱਖਾਂ ਵਿੱਚ ਹੰਝੂ ਵਹਿ ਤੁਰੇ। ਉਹ ਕਹਿਣ ਲੱਗਾ, ਗੁਰੂ ਦੇ ਸਿੱਖਾ, ਤੈਨੂੰ ਕੀ ਪਤਾ ਜਿਹਨੂੰ ਤੂੰ ਚੇਤੇ ਕਰਦਾ ਪਿਆ ਉਹ ਮੰਜੇ ਤੇ ਆਪ ਹੀ ਸੁਭਾਏਮਾਨ ਹੈ। ਆਖੋ ਸਤਿਨਾਮ।
ਵਾਹਿਗੁਰੂ।
ਜਦੋਂ ਬਚਨ ਹੋਏ, ਭਾਈ ਜੈਤੇ ਨੇ ਵਿਥਿਆ ਸੁਣਾਈ। ਕਹਿਣ ਲੱਗਾ, ਧੋਬੀ ਦਾ ਸਵਾਲ ਸੀ ਵੀ ਸਰੀਰ ਜਾਣ ਤੋਂ ਬਾਅਦ ਵੀ ਸਹਾਈ ਹੁੰਦਾ ਗੁਰੂ, ਮੈਂ ਕਿਵੇਂ ਮੰਨਾਂ? ਤੇ ਧੋਬੀ ਨੇ ਆਖਿਆ, ਧੋਬੀ ਨੇ ਸਵਾਲ ਕੀਤਾ ਸੀ ਤੇ ਭਾਈ ਜੈਤੇ ਨੇ ਜਵਾਬ ਦਿੱਤਾ। ਕਹਿਣ ਲੱਗਾ, ਉਹ ਗੁਰੂ ਦੇ ਸਿੱਖਾ, ਤੇਰੇ ਸਵਾਲ ਦਾ ਜਵਾਬ ਮੈਨੂੰ ਨਹੀਂ ਸੀ ਪਤਾ ਵੀ ਗੁਰੂ ਤੇਗ ਬਹਾਦਰ ਇਸ ਤਰ੍ਹਾਂ ਆ ਕੇ ਦੇਣਗੇ। ਆਖੋ ਸਤਿਨਾਮ। ਕਹਿਣ ਲੱਗਾ, ਜਿਹੜੇ ਮੰਜੇ ਤੇ ਆ ਮੈਂ ਸਜਾਵਟ ਕੀਤੀ ਹੈ, ਸੋਹਣੀ ਵਿਛਾਈ ਕੀਤੀ ਹੈ ਨਾ, ਇਸ ਮੰਜੇ ਤੇ ਕੋਈ ਹੋਰ ਨਹੀਂ, ਗੁਰੂ ਤੇਗ ਬਹਾਦਰ ਦਾ ਸੀਸ ਰੱਖਿਆ ਹੈ। ਆਖੋ ਸਤਿਨਾਮ।
ਵਾਹਿਗੁਰੂ।
ਧੋਬੀ ਦੇ ਅੱਖਾਂ ਵਿੱਚ ਪਾਣੀ ਵਹਿ ਤੁਰਿਆ। ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਤੈਨੂੰ ਰੋਜ਼ ਚੇਤੇ ਕਰਦਾ ਸਾਂ, ਮੇਰੇ ਮਾੜੇ ਭਾਗ, ਮੇਰੇ ਮਨ ਵਿੱਚ ਸ਼ੰਕਾ ਆ ਗਈ ਵੀ ਸਰੀਰ ਜਾਣ ਤੋਂ ਬਾਅਦ ਵੀ ਦਰਸ਼ਨ ਹੋ ਸਕਦੇ ਨੇ। ਆਖੋ ਸਤਿਨਾਮ। ਅੱਜ ਇਹ ਮੈਂ ਤਾਂ ਸ਼ੁਕਰਾਨੇ ਦੇ ਸਮਾਗਮ ਵਿੱਚ ਸਾਖੀ ਸੁਣਾ ਰਿਹਾ ਵੀ ਕਿਉਂਕਿ ਸਾਨੂੰ ਭੁਲੇਖਾ ਪਾਇਆ ਜਾਂਦਾ ਵੀ ਉਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਰਸ਼ਨ ਦਿੰਦੇ ਸੀ, ਅੱਜ ਨਹੀਂ ਦਿੰਦੇ। ਅੱਜ ਵੀ ਦਿੰਦੇ ਨੇ। ਕਦੇ ਜਾਪ ਸਾਹਿਬ ਦੀ ਬਾਣੀ ਪੜ੍ਹ ਕੇ ਤੇ ਮੱਥਾ ਟੇਕਿਓ ਅੰਮ੍ਰਿਤ ਵੇਲੇ, ਗੁਰੂ ਗੋਬਿੰਦ ਸਿੰਘ ਮਹਾਰਾਜ ਅੰਗ ਸੰਗ ਸਹਾਈ ਹੁੰਦੇ। ਆਖੋ ਸਤਿਨਾਮ।
ਵਾਹਿਗੁਰੂ।
ਕਿਤੇ ਬਿਪਤਾ ਬਣੇ ਤੇ ਚੌਪਈ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਿਓ, ਹਮਰੀ ਕਰੋ ਹਾਥ ਦੈ ਰੱਛਾ। ਇੱਕ ਇੱਕ ਅੱਖਰ ਨੂੰ ਥੋੜਾ ਜਿਹਾ ਨਿਖੇੜ ਕੇ ਪੜ੍ਹਿਓ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਉਹ ਸਿੱਖਾ, ਤੂੰ ਜਿਹੜੀਆਂ ਚਿੱਤ ਵਿੱਚ ਇੱਛਾਵਾਂ ਲਈ ਫਿਰਦਾ ਨਾ, ਉਹ ਬਾਜਾਂ ਵਾਲੇ ਸਤਿਗੁਰ ਇੱਕ ਖਿਣ ਵਿੱਚ ਪੂਰੀਆਂ ਕਰ ਦਿੰਦੇ ਨੇ, ਪਰ ਚੱਲ ਕੇ ਤਾਂ ਆਖੋ ਸਤਿਨਾਮ।
ਵਾਹਿਗੁਰੂ।
ਅਨੰਦਪੁਰ ਸਾਹਿਬ ਦੇ ਕਿਲੇ ਵਿੱਚ ਰਹਿ ਕੇ ਵੀ ਸ਼ੁਕਰਾਨਾ ਹੈ, ਪਰ ਜੇ ਇਹੋ ਜਿਹਾ ਸਮਾਂ ਬਣਿਆ ਵੀ ਮਾਛੀਵਾੜੇ ਦੇ ਜੰਗਲਾਂ ਵਿੱਚ ਸੌਣਾ ਪੈ ਗਿਆ, ਉੱਥੇ ਵੀ ਸ਼ੁਕਰਾਨਾ ਹੈ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਇਹ ਸਾਨੂੰ ਸ਼ੁਕਰਾਨਾ ਕਰਨਾ ਸਿਖਾਇਆ ਹੈ। ਦਰਸ਼ਨ ਕੀਤੇ, ਰੁਮਾਲਾ ਚੱਕਿਆ, ਵਿੱਚੋਂ ਸੀਸ ਸੀ, ਧੋਬੀ ਨੇ ਦਰਸ਼ਨ ਕੀਤੇ ਤੇ ਨਾਲ ਅੱਖਾਂ ਵਿੱਚ ਹੰਝੂ ਵੀ ਵਰਾਏ। ਕਹਿਣ ਲੱਗੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਸੁਣਿਆ ਸੀ ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੇ ਧਾਏ, ਸਭ ਥਾਈ ਹੋਏ ਸਹਾਇ। ਗੁਰੂ ਦੇ ਸਿੱਖਾਂ ਜੇ ਸ਼ੁਕਰ ਭਾਲਦਾ, ਜੇ ਸੁੱਖ ਭਾਲਦਾ, ਇੱਕ ਵਾਰ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਚੇਤੇ ਜ਼ਰੂਰ ਕਰਿਆ ਕਰ। ਸਮਾਂ ਮਿਲੇ ਤਾਂ ਦਿੱਲੀ ਬੰਗਲਾ ਸਾਹਿਬ ਦੇ ਸੀਸਗੰਜ ਦੀ ਧਰਤੀ ਤੇ ਸੀਸ ਜ਼ਰੂਰ ਝੁਕਾ। ਜੇ ਅੱਜ ਹੋਲੇ ਮਹੱਲੇ ਦਾ ਤਿਉਹਾਰ ਹੈ, ਅੱਜ ਸਮਾਂ ਬਣਿਆ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੀਸ ਝੁਕਾ ਕੇ ਉਸ ਬਾਣੀ ਤੇ ਬਾਣੀ ਦੀ ਦਾਤ ਮੰਗ ਲਾ, ਜਿੰਨੇ ਝੋਲੀਆਂ ਭਰ ਦੇਣੀਆਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਜੇ।